ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਨਵਰੀ ਦੇ ਪਹਿਲੇ ਹਫਤੇ ਜੇਕਰ ਤੁਸੀਂ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਜੇਕਰ ਤੁਸੀਂ ਗਾਂ ਨੂੰ ਇਹ ਛੋਟੀ ਜਿਹੀ ਚੀਜ਼ ਖਵਾ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਧਨ ਦੀ ਕਮੀ ਕਦੇ ਵੀ ਨਹੀਂ ਰਹੇਗੀ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਦੇਣਾ ਜੀ, ਜਿਸ ਨਾਲ ਤੁਹਾਡੇ ਉੱਪਰ ਵੀ ਮਾਤਾ ਲਕਸ਼ਮੀ ਦੀ ਕਿਰਪਾ ਹੋ ਜਾਵੇਗੀ। ਜੇਕਰ ਤੁਹਾਡੇ ਘਰ ਪੈਸਾ ਨਹੀਂ ਖਲੋਂਦਾ ਤੇ ਕਲੇਸ਼ ਵੀ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ। ਸਾਡੇ ਆਸ-ਪਾਸ ਨਕਾਰਾਤਮਕਤਾ ਦਾ ਮਾਹੌਲ ਬਣਿਆ ਰਹਿੰਦਾ ਹੈ। ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਉਸ ਵਿੱਚ ਤੁਹਾਨੂੰ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਦੋਸਤੋ, ਅੱਜ ਤੋਂ ਤੁਸੀਂ ਪਰੇਸ਼ਾਨ ਨਾ ਹੋਵੋ। ਜੇਕਰ ਤੁਸੀਂ ਨਵੇਂ ਸਾਲ ਤੇ ਗਾਂ ਨੂੰ ਇਹ ਛੋਟੀ ਜਿਹੀ ਚੀਜ਼ ਖਵਾ ਦਿੰਦੇ ਹੋ ਤਾਂ ਤੁਹਾਡੇ ਸਾਰੇ ਦੁੱਖਾਂ ਦਾ ਨਾਸ਼ ਇੰਜ ਹੋ ਜਾਵੇਗਾ ਜਿਵੇਂ ਕਿ ਕੋਈ ਦੁੱਖ ਤੁਹਾਡੀ ਜ਼ਿੰਦਗੀ ਦੇ ਵਿੱਚ ਆਇਆ ਹੀ ਨਾ ਹੋਵੇ। ਕਰੀਬ 400 ਸਾਲ ਬਾਅਦ ਇਹ ਮੌਕਾ ਆਇਆ ਹੈ। ਨਵੇਂ ਸਾਲ ਦੇ ਮੌਕੇ ਤੇ ਮਹਾਸੰਜੋਗ ਰਲ ਕੇ ਆਏ ਹਨ, ਜੋ ਕਿ ਕੁਬੇਰ ਯੋਗ, ਮਾਂ ਲਕਸ਼ਮੀ ਯੋਗ, ਗੱਜ ਕੇਸਰੀ ਯੋਗ ਤੇ ਨਾਲ ਹੀ ਇਸ ਦਾ ਵੱਡਾ ਦਿਨ ਪ੍ਰਾਪਤ ਹੋ ਰਿਹਾ ਹੈ ਜੀ। ਇਸ ਲਈ ਇਹ ਬਹੁਤ ਹੀ ਦੁਰਲੱਭ ਮੰਨਿਆ ਜਾ ਰਿਹਾ ਹੈ। ਤੁਸੀਂ ਇੱਕ ਗਾਂ ਦੇ ਨਾਲ ਜੁੜਿਆ ਹੋਇਆ ਇਹ ਉਪਾਅ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੀ ਕਿਸਮਤ ਐਦਾਂ ਚਮਕ ਜਾਵੇਗੀ ਕਿ ਤੁਹਾਨੂੰ ਵਿਸ਼ਵਾਸ ਵੀ ਨਹੀਂ ਹੋਵੇਗਾ। ਆਖਿਰ ਉਹ ਕਿਹੜਾ ਚਮਤਕਾਰੀ ਉਪਾਅ ਹੈ ਜੀ, ਉਸ ਨੂੰ ਜਾਣਨ ਤੋਂ ਪਹਿਲਾਂ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਲਾਈਕ ਵੀ ਕਰ ਦੇਣਾ ਜੀ। ਨਵੇਂ ਸਾਲ ਦੇ ਪਹਿਲੇ ਹਫਤੇ ਪੂਜਾ ਕਰਨ ਦੀ ਵਿਧੀ ਵਿਧਾਨ ਦੇ ਨਾਲ ਇਹ ਨਵਾਂ ਵਰਾ ਮਨਾਇਆ ਜਾਂਦਾ ਹੈ। ਤੰਤਰ ਸ਼ਾਸਤਰ ਦੇ ਵਿੱਚ ਅਨੇਕਾਂ ਜੀਵਾਂ ਨੂੰ ਬਹੁਤ ਹੀ ਮਹੱਤਵ ਦਿੱਤਾ ਜਾਂਦਾ ਹੈ। ਪੁਰਾਣੇ ਸ਼ਾਸਤਰਾਂ ਦੇ ਵਿੱਚ ਜਾਨਵਰਾਂ ਨੂੰ ਦੇਵੀ ਦੇਵਤਿਆਂ ਦੇ ਨਾਲ ਜੋੜਿਆ ਜਾਂਦਾ ਸੀ। ਜਿਸ ਤਰ੍ਹਾਂ ਨਾਗ ਦੇਵਤਾ ਭਗਵਾਨ ਸ਼ਿਵ ਦੇ ਗਲੇ ਦਾ ਹਾਰ ਹੈ, ਮਾਂ ਦੁਰਗਾ ਸ਼ੇਰ ਤੇ ਸਵਾਰ ਹੈ, ਸਹੀ ਇਸੇ ਤਰ੍ਹਾਂ ਗਾਂ ਦੇ ਮਹੱਤਵ ਨੂੰ ਸਰਵ ਉੱਤਮ ਮੰਨਿਆ ਜਾਂਦਾ ਹੈ। ਸ਼੍ਰੀ ਕ੍ਰਿਸ਼ਨ ਗਊ ਮਾਤਾ ਦੇ ਭਗਤ ਸਨ। ਉਹਨਾਂ ਦਾ ਸਾਰਾ ਹੀ ਜੀਵਨ ਗਊ ਮਾਤਾ ਦੇ ਆਸ-ਪਾਸ ਹੀ ਗੁਜ਼ਰਿਆ ਹੈ। ਗਾਂ ਦੀ ਸੇਵਾ ਨੂੰ ਇੱਕ ਕਰਤੱਵ ਮੰਨਿਆ ਜਾਂਦਾ ਹੈ। ਗਾਂ ਦੇ ਵਿੱਚ 33 ਕਰੋੜ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਜਿਹੜਾ ਵਿਅਕਤੀ ਗਊ ਮਾਤਾ ਦੀ ਸੇਵਾ ਕਰਦਾ ਹੈ, ਉਸ ਉੱਪਰ ਆਉਣ ਵਾਲੀਆਂ ਮੁਸ਼ਕਿਲਾਂ ਨੂੰ ਗਊ ਮਾਤਾ ਆਪਣੇ ਉੱਪਰ ਸਵਾਰ ਕਰ ਲੈਂਦੀ ਹੈ। ਉੱਥੇ ਹੀ ਕਿਹਾ ਜਾਂਦਾ ਹੈ ਕਿ ਗਾਂ ਦੇ ਗੋਬਰ ਦੇ ਵਿੱਚ ਮਾਤਾ ਲਕਸ਼ਮੀ ਦਾ ਵਾਸ ਮੰਨਿਆ ਜਾਂਦਾ ਹੈ ਤੇ ਗਊ ਦੇ ਮੂਤਰ ਵਿੱਚ ਗੰਗਾ ਦਾ ਵਾਸ ਮੰਨਿਆ ਜਾਂਦਾ ਹੈ ਤੇ ਦੁੱਧ ਵਿੱਚ ਸਵਰ ਸੂਤਰ ਪਾਇਆ ਜਾਂਦਾ ਹੈ।
ਰੋਗਾਂ ਦੀ ਸਮੱਸਿਆ ਨੂੰ ਜਿਹੜਾ ਖਤਮ ਹੀ ਕਰ ਦਿੰਦਾ ਹੈ। ਇਸ ਦੀ ਸੇਵਾ ਕਰਨ ਤੋਂ ਬਿਨਾਂ ਹੋਰ ਕੋਈ ਵੀ ਮਹਾਨ ਉਪਾਅ ਨਹੀਂ ਹੈ। ਪੁਰਾਣਾਂ ਵਿੱਚ ਕਿਹਾ ਜਾਂਦਾ ਸੀ ਕਿ ਜਿਹੜਾ ਵਿਅਕਤੀ ਗਾਂ ਦੇ ਖੁਰ ਦੇ ਨਾਲ ਉੱਡਦੀ ਹੋਈ ਧੂੜ ਨੂੰ ਆਪਣੇ ਸਿਰ ਉੱਪਰ ਜਾਂ ਮੱਥੇ ਉੱਪਰ ਲਗਾ ਲੈਂਦਾ ਹੈ, ਉਸ ਲਈ ਮੰਨਿਆ ਜਾਂਦਾ ਹੈ ਕਿ ਉਹ ਤੀਰਥਾਂ ਤੇ ਇਸ਼ਨਾਨ ਕਰਕੇ ਆਇਆ ਹੈ। ਉਸ ਨੂੰ ਸਾਰੀਆਂ ਹੀ ਮੁਸੀਬਤਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਗਾਂ ਦੀ ਸੇਵਾ ਕਰਨ ਵਾਲੇ ਅੰਤ ਨੂੰ ਬੈਕੁੰਠ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜਾ ਵਿਅਕਤੀ ਗਾਂ ਦੀ ਸੇਵਾ ਕਰਦਾ ਹੈ, ਉਹ ਜੀਵਨ ਦੇ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਜਾਂਦਾ ਹੈ। ਉਸ ਘਰ ਵਿੱਚ ਸੁੱਖ ਸਮਰਿੱਧੀ ਵੀ ਵੱਧ ਜਾਂਦੀ ਹੈ। ਜੇਕਰ ਕਿਸੇ ਵਿਅਕਤੀ ਦੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਹਨ, ਗਾਂ ਦੀ ਪੂਜਾ ਅਤੇ ਉਸ ਦੀ ਦੇਖਭਾਲ ਤੁਹਾਡੇ ਲਈ ਕਾਰਗਰ ਸਿੱਧ ਹੋ ਸਕਦੀ ਹੈ। ਗਊ ਮਾਤਾ ਦੇ ਸਿਰ ਤੇ ਹੱਥ ਲਗਾਉਣ ਨਾਲ ਸਾਡੇ ਕੀਤੇ ਹੋਏ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਹਰ ਇੱਕ ਦੋਸ਼ ਤੋਂ ਛੁਟਕਾਰਾ ਮਿਲ ਜਾਵੇ, ਗਊ ਮਾਤਾ ਦੇ ਮਸਤਕ ਦੇ ਉੱਪਰ ਤੁਸੀਂ ਜ਼ਰੂਰੀ ਹੱਥ ਲਗਾਓ। ਇਸ ਨਾਲ ਸਾਰੇ ਹੀ ਪ੍ਰਕਾਰ ਦੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਹਨ। ਦੋਸਤੋ, ਜ਼ਿਆਦਾਤਰ ਲੋਕ ਨਹੀਂ ਜਾਣਦੇ ਕਿ ਨਵੇਂ ਵਰੇ ਇਹ ਉਪਾਅ ਕਰਕੇ ਕੀ ਕੁਝ ਉਹ ਪ੍ਰਾਪਤ ਕਰ ਸਕਦੇ ਹਨ। ਨਵੇਂ ਵਰੇ ਦੇ ਪਹਿਲੇ ਹੀ ਹਫ਼ਤੇ ਇਹ ਚਿੰਨ੍ਹ ਕਰਦਾ ਹੈ। ਅਗਲੇ ਦਿਨ ਤੁਸੀਂ ਜੇਕਰ ਕੋਈ ਪੁੰਨਦਾਨ ਕਰਦੇ ਹੋ, ਉਸ ਦਾ ਤੁਹਾਨੂੰ 13 ਗੁਣਾ ਫਾਇਦਾ ਹੋ ਕੇ ਮਿਲ ਜਾਵੇਗਾ। ਹੁਣ ਗੱਲ ਕਰਦੇ ਹਾਂ ਜੀ ਨਵੇਂ ਵਰੇ ਦੇ ਵਿੱਚ ਦੂਸਰੇ ਜਾਂ ਤੀਸਰੇ ਦਿਨ ਦੀ, ਜਦ ਤੁਸੀਂ ਗਾਂ ਨੂੰ ਕੀ ਖਵਾਉਣਾ ਹੈ ਜਾਂ ਨਵੇਂ ਵਰੇ ਦੇ ਪਹਿਲੇ ਹਫ਼ਤੇ ਤੁਸੀਂ ਕੀ ਗਾਂ ਨੂੰ ਖਵਾਓਗੇ ਜਿਸ ਦਾ ਤੁਹਾਨੂੰ 13 ਗੁਣਾ ਵੱਧ ਕੇ ਫਾਇਦਾ ਮਿਲੇਗਾ। ਦੋਸਤੋ, ਇਹ ਜਾਣਕਾਰੀ ਤੁਹਾਨੂੰ ਰੰਕ ਤੋਂ ਰਾਜਾ ਬਣਾ ਸਕਦੀ ਹੈ। ਦੋਸਤੋ, ਇਹ ਜਾਣਕਾਰੀ ਤੁਹਾਨੂੰ ਰੰਕ ਤੋਂ ਰਾਜਾ ਬਣਾ ਸਕਦੀ ਹੈ। ਇਹ 9 ਚੀਜ਼ਾਂ ਦੇ ਵਿੱਚ ਤੁਸੀਂ ਜੇਕਰ ਇੱਕ ਵੀ ਚੀਜ਼ ਇਹਨਾਂ ਵਿੱਚੋਂ ਗਾਂ ਨੂੰ ਖਵਾ ਦਿੰਦੇ ਹੋ ਤਾਂ ਤੁਹਾਡੀ ਕਿਸਮਤ ਚਮਕ ਜਾਵੇਗੀ, ਸੁੱਖ ਸਮਰਿੱਧੀ ਦੇ ਨਾਲ ਮਾਲਾ ਮਾਲ ਹੋ ਜਾਓਗੇ। ਦੋਸਤੋ, ਜੇਕਰ ਤੁਸੀਂ ਨਵੇਂ ਸਾਲ ਦੇ ਦਿਨ ਗਊ ਮਾਤਾ ਨੂੰ ਚਾਵਲ ਤੇ ਰੋਟੀ ਖਵਾਉਂਦੇ ਹੋ ਤਾਂ ਤੁਹਾਡੇ ਘਰ ਸੁੱਖ ਸਮਰਿੱਧੀ ਅਤੇ ਪੈਸਾ ਆ ਜਾਵੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਧਨ ਦੇ ਨਾਲ ਭਰ ਜਾਵੇ ਤਾਂ ਮਾਤਾ ਲਕਸ਼ਮੀ ਤੁਹਾਡੇ ਘਰ ਸਥਾਈ ਵਾਸ ਕਰ ਜਾਵੇਗੀ। ਤੇ ਨਵੇਂ ਸਾਲ ਦੇ ਪਹਿਲੇ ਹਫ਼ਤੇ ਤੁਸੀਂ ਪੂਜਾ ਕਰਨ ਤੋਂ ਬਾਅਦ ਗਊ ਮਾਤਾ ਨੂੰ ਸਾਦੇ ਚਾਵਲ ਤੇ ਰੋਟੀ ਜ਼ਰੂਰ ਖਵਾਓ। ਇਹ ਤੁਹਾਡੇ ਲਈ ਨਿਸ਼ਚਿਤ ਹੋ ਜਾਵੇਗਾ, ਤੁਹਾਡੇ ਧਨ ਪਾਉਣ ਦੀ ਕਾਮਨਾ ਪੂਰੀ ਹੋ ਜਾਵੇਗੀ। ਦੂਸਰਾ ਉਪਾਅ, ਤੁਸੀਂ ਇਸ ਦਿਨ ਤਿਲ ਅਤੇ ਤਿਲਾਂ ਤੋਂ ਬਣੇ ਹੋਏ ਲੱਡੂ ਵੀ ਜੇਕਰ ਗਊ ਮਾਤਾ ਨੂੰ ਖਵਾ ਦਿੰਦੇ ਹੋ, ਇਸ ਨਾਲ ਤੁਹਾਡੇ ਵੱਲੋਂ ਕੀਤੇ ਹੋਏ ਜਾਣੇ ਅਣਜਾਣੇ ਦੇ ਵਿੱਚ ਪਾਪਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਪੁੱਤਰ ਪ੍ਰਾਪਤੀ ਦੇ ਲਈ ਕਾਮਨਾ ਕਰ ਰਹੇ ਹੋ ਤੇ ਤੁਸੀਂ ਜੇਕਰ ਨਵੇਂ ਸਾਲ ਦੇ ਪਹਿਲੇ ਦਿਨ ਮੋਟੀ ਕਣਕ ਦੀ ਇੱਕ ਮੁੱਠੀ ਗਊ ਮਾਤਾ ਨੂੰ ਖਵਾ ਦਿੰਦੇ ਹੋ ਤਾਂ ਤੁਹਾਨੂੰ ਪੁੱਤਰ ਪ੍ਰਾਪਤੀ ਹੋ ਜਾਵੇਗੀ।
ਜਿਨ੍ਹਾਂ ਨੂੰ ਅਜੇ ਤੱਕ ਪੁੱਤਰ ਪ੍ਰਾਪਤ ਨਹੀਂ ਹੋਇਆ, ਉਹ ਚਾਹੁੰਦੇ ਹਨ ਕਿ ਘਰ ਵਿੱਚ ਇੱਕ ਗੁਣਵਾਨ ਪੁੱਤਰ ਪੈਦਾ ਹੋਵੇ, ਤਾਂ ਇੱਦਾਂ ਦੇ ਲੋਕ 3 ਮੋਟੇ ਕਣਕ ਦੀਆਂ ਮੁੱਠੀਆਂ ਨੂੰ ਮਾਤਾ ਨੂੰ ਖਵਾਓ। ਇਸ ਨਾਲ ਤੁਹਾਨੂੰ ਪੁੱਤਰ ਪ੍ਰਾਪਤੀ ਦਾ ਲਾਭ ਹੋ ਜਾਵੇਗਾ। ਜੇਕਰ ਤੁਸੀਂ ਨਵੇਂ ਵਰੇ ਦੇ ਦਿਨ ਗਊ ਮਾਤਾ ਨੂੰ ਜੌਂ ਖਵਾਉਂਦੇ ਹੋ ਤਾਂ ਗਊ ਮਾਤਾ ਤੁਹਾਡੇ ਬ੍ਰਹਮ ਊਰਜਾ ਦੇ ਰੋਗਾਂ ਤੋਂ ਛੁਟਕਾਰਾ ਦਿਵਾ ਦੇਵੇਗੀ। ਜੇਕਰ ਕੋਈ ਵਿਅਕਤੀ ਤੁਹਾਡੇ ਘਰ ਦੇ ਵਿੱਚ ਲੰਮੇ ਸਮੇਂ ਤੋਂ ਬਿਮਾਰ ਹੈ ਜਾਂ ਉਸਨੂੰ ਕੋਈ ਲੰਬੀ ਬਿਮਾਰੀ ਲੱਗੀ ਹੋਈ ਹੈ ਜਾਂ ਤੁਸੀਂ ਵੀ ਵਾਰ-ਵਾਰ ਬਿਮਾਰ ਪੈ ਰਹੇ ਹੋ, ਤਾਂ ਤੁਸੀਂ ਇੱਕ ਮੁੱਠੀ ਜੌਂ ਗਊ ਮਾਤਾ ਨੂੰ ਨਵੇਂ ਸਾਲ ਦੇ ਪਹਿਲੇ ਹੀ ਹਫ਼ਤੇ ਜ਼ਰੂਰ ਖਵਾ ਦੇਣਾ। ਇਸ ਨਾਲ ਰੋਗਾਂ ਦੇ ਪ੍ਰਮਾਣਾਂ ਦੇ ਵਿੱਚ ਕਮੀ ਆ ਜਾਂਦੀ ਹੈ। ਛੋਟੀਆਂ-ਛੋਟੀਆਂ ਬਿਮਾਰੀਆਂ ਤੁਹਾਡੇ ਲਾਗੇ ਵੀ ਨਹੀਂ ਆ ਸਕਣਗੀਆਂ। ਜੇਕਰ ਤੁਸੀਂ ਕਿਸੇ ਬਿਮਾਰ ਵਿਅਕਤੀ ਦੇ ਹੱਥੋਂ ਗਊ ਮਾਤਾ ਨੂੰ ਇੱਕ ਮਿੱਠੇ ਪਾਣੀ ਦੀ ਬਾਲਟੀ ਪਿਆਉਂਦੇ ਹੋ ਤਾਂ ਤੁਹਾਨੂੰ ਰੋਗਾਂ ਤੋਂ ਛੁਟਕਾਰਾ ਮਿਲ ਜਾਵੇਗਾ। ਇੱਦਾਂ ਕਰਨ ਦੇ ਨਾਲ ਮਾਤਾ ਦੇ ਵਿੱਚ ਵਸੇ ਹੋਏ 33 ਕਰੋੜ ਦੇਵੀ ਦੇਵਤੇ ਤੁਹਾਡੇ ਉੱਪਰ ਜ਼ਰੂਰ ਕਿਰਪਾ ਕਰਨਗੇ। ਹਰ ਇੱਕ ਵਿਅਕਤੀ ਦੀ ਸਿਹਤ ਹੌਲੀ-ਹੌਲੀ ਠੀਕ ਹੋ ਜਾਵੇਗੀ। ਦੋਸਤੋ, ਜੇਕਰ ਤੁਸੀਂ ਨਵੇਂ ਵਰੇ ਦੇ ਪਹਿਲੇ ਹੀ ਹਫ਼ਤੇ ਥੋੜਾ ਜਿਹਾ ਗੰਨੇ ਦਾ ਰਸ ਗਊ ਮਾਤਾ ਨੂੰ ਪਿਆਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਭੌਤਿਕ ਸੁੱਖ ਦੀ ਪ੍ਰਾਪਤੀ ਹੋ ਜਾਵੇਗੀ। ਗਊ ਮਾਤਾ ਨੂੰ ਜੌਂ ਬਹੁਤ ਹੀ ਪਸੰਦ ਹਨ। ਨਵੇਂ ਸਾਲ ਦੇ ਪਹਿਲੇ ਹੀ ਹਫ਼ਤੇ ਜੇਕਰ ਤੁਸੀਂ ਥੋੜਾ ਜਿਹਾ ਸ਼ਹਿਦ ਗਊ ਮਾਤਾ ਨੂੰ ਚਟਾਉਂਦੇ ਹੋ, ਇਸ ਨਾਲ ਤੁਹਾਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ ਤੇ ਦੋਸ਼ਾਂ ਤੋਂ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਗਾਂ ਦੇ ਪੱਠਿਆਂ ਦੇ ਵਿੱਚ ਬੂੰਦੀ ਦੇ ਲੱਡੂ ਮਿਲਾ ਕੇ ਖਵਾ ਦਿਓ ਤਾਂ ਤੁਹਾਡੇ ਉੱਪਰ ਮਾੜੀਆਂ ਸ਼ਕਤੀਆਂ ਦਾ ਵਾਸ ਨਹੀਂ ਹੋਵੇਗਾ ਤੇ ਤੁਹਾਡਾ ਜੀਵਨ ਸੁੱਖ ਨਾਲ ਬਤੀਤ ਹੋ ਜਾਵੇਗਾ। ਤੁਹਾਨੂੰ ਭੌਤਿਕ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ। ਕਿਹਾ ਜਾਂਦਾ ਹੈ ਕਿ ਗੁੜ ਤੇ ਚਣੇ ਗਊ ਮਾਤਾ ਨੂੰ ਬਹੁਤ ਪਸੰਦ ਹਨ। ਇਸ ਲਈ ਤੁਸੀਂ ਗਊ ਮਾਤਾ ਨੂੰ ਜੋ ਵੀ ਪਸੰਦ ਹੈ ਜੇਕਰ ਨਵੇਂ ਸਾਲ ਦੇ ਪਹਿਲੇ ਹਫ਼ਤੇ ਖਵਾ ਦਿੰਦੇ ਹੋ ਤਾਂ ਗਊ ਮਾਤਾ ਤੁਹਾਡੇ ਉੱਪਰ ਕਿਰਪਾ ਕਰ ਦੇਵੇਗੀ। ਤੁਹਾਡੀ ਜ਼ਿੰਦਗੀ ਬਹੁਤ ਵਧੀਆ ਹੋ ਜਾਵੇਗੀ। ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਹੋ ਜਾਵੇਗੀ। ਜੇਕਰ ਕੋਈ ਵਿਅਕਤੀ ਗਊ ਮਾਤਾ ਨੂੰ ਰੋਟੀਆਂ ਦੇ ਵਿੱਚ ਗੁੜ ਰੱਖ ਕੇ ਖਵਾਉਂਦਾ ਹੈ, ਉਹਦੀ ਹਰ ਖੇਤਰ ਵਿੱਚ ਉੱਨਤੀ ਤੇ ਤਰੱਕੀ ਹੋਵੇਗੀ। ਉਸ ਨੂੰ ਅਲੌਕਿਕ ਸ਼ਕਤੀ ਵੀ ਪ੍ਰਾਪਤ ਹੋ ਜਾਵੇਗੀ। ਉਸਦੇ ਹਰ ਘਰ ਵਿੱਚ ਉਸਦੇ ਹਰ ਵਿਗੜੇ ਹੋਏ ਕੰਮ ਸਵਾਰੇ ਜਾਣਗੇ ਬਿਨਾਂ ਕਿਸੇ ਰੁਕਾਵਟ ਦੇ। ਨਵੇਂ ਵਰੇ ਤੇ ਇਹ ਕੰਮ ਤੁਹਾਡੇ ਜੇਕਰ ਕਰ ਲੈਂਦੇ ਹੋ ਤਾਂ ਤੁਹਾਡੇ ਸਾਰੇ ਹੀ ਵਿਗੜੇ ਹੋਏ ਕੰਮ ਤੇ ਕਾਫੀ ਦੇਰ ਤੋਂ ਰੁਕੇ ਹੋਏ ਕੰਮ ਸਾਰੇ ਹੀ ਬਣ ਜਾਣਗੇ ਅਤੇ ਤੁਹਾਨੂੰ ਨਵੇਂ ਵਰੇ ਦੇ ਪਹਿਲੇ ਹਫ਼ਤੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਹੋ ਜਾਵੇਗਾ, ਜਿਸ ਨਾਲ ਤੁਹਾਡਾ ਜੀਵਨ ਸੁੱਖਾਂ ਦੇ ਨਾਲ ਭਰ ਜਾਵੇਗਾ। ਕਮੈਂਟ ਬਾਕਸ ਦੇ ਵਿੱਚ ਜੈ ਗਊ ਮਾਤਾ ਜ਼ਰੂਰ ਲਿਖਣਾ ਜੀ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਬਹੁਤ ਹੀ ਸਰਲ ਤੇ ਸਸਤੇ ਜਿਹੇ ਉਪਾਅ ਹਨ ਜਿਹੜੇ ਧਨ ਪ੍ਰਾਪਤੀ ਦੇ ਲਈ ਨਵੇਂ ਵਰੇ ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਇਹ ਉਪਾਅ ਨਵੇਂ ਵਰੇ ਦੇ ਪਹਿਲੇ ਹਫ਼ਤੇ ਕਰ ਲੈਂਦੇ ਹੋ, ਤੁਹਾਡੀ ਕਿਸਮਤ ਬਦਲਦਿਆਂ ਦੇਰ ਨਹੀਂ ਲੱਗੇਗੀ।
ਨਵੇਂ ਸਾਲ ਦੇ ਪਹਿਲੇ ਦਿਨ ਪੂਜਾ ਕਰਨ ਤੋਂ ਬਾਅਦ ਸਾਡੇ ਘਰ ਵਿੱਚੋਂ ਦਲਿੱਦਰਤਾ ਦਾ ਵਾਸ ਨਹੀਂ ਹੋਵੇਗਾ। ਸਾਡੇ ਘਰ ਵਿੱਚ ਦੇਵੀ ਦੇਵਤਿਆਂ ਦਾ ਵਾਸ ਹੋ ਜਾਵੇਗਾ। ਲਕਸ਼ਮੀ ਮਾਤਾ ਦਾ ਸਥਾਈ ਵਾਸ ਹੋਵੇਗਾ। ਨਵੇਂ ਵਰੇ ਦੇ ਪਹਿਲੇ ਹਫ਼ਤੇ ਦਿਨ ਵਿੱਚ ਹਕੀਕ ਲਿਆ ਕੇ ਜ਼ਰੂਰ ਰੱਖਣਾ ਚਾਹੀਦਾ ਹੈ। ਇੱਦਾਂ ਕਰਨ ਨਾਲ ਤੁਹਾਡੀ ਆਰਥਿਕ ਸਥਿਤੀ ਵਿੱਚ ਬਹੁਤ ਹੀ ਸੁਧਾਰ ਹੋ ਜਾਵੇਗਾ। ਧੰਨਵਾਦ।